ਮੈਂ ਅਜੇ ਨੌਕਰੀ ਨਹੀਂ ਲੱਗਿਆ ਸੀ, ਮੇਰੀ ਕਾਪੀ ਲੱਭ ਗਈ ਉੱਤੋਂ ਲਿਖਣ ਵਾਲੀ।
ਹਾਂ।
ਆਹ ਵੇਖ ਲੈ, ਗੰਦ ਪਾਉਂਦਾ ਫਿਰਦਾ, ਆਹ ਕੋ ਕਰਦਾ ਫਿਰਦਾ ਇਹ ਤਾਈ ਇਹਦੇ ਪੇਪਰ ਨਹੀਂ ਨਿਕਲਦੇ ਕਹਿੰਦੇ।
ਅੱਛਾ।
ਇੱਥੇ ਆ ਕੇ ਕਹੂ ਮੈਂ 2 ਨੰਬਰਾਂ ਤੋਂ ਰਹਿ ਗਿਆ, ਮੈਂ 3 ਨੰਬਰਾਂ ਤੋਂ ਰਹਿ ਗਿਆ। ਇਹ ਮੈਨੂੰ ਨਹੀਂ ਪਤਾ ਜਾਂਦਾ ਵੀ ਹੈ ਕਿ ਨਹੀਂ ਜਾਂਦਾ ਪੇਪਰ ਦੇਣ।
ਅੱਛਾ।
ਫਿਰ ਮੈਂ ਪਹਿਲਾਂ ਵੀ ਮੈਂ ਗੱਲ ਦੱਸੀ ਨਾ ਵੀ ਜਦੋਂ ਸੁਣ ਕੇ, ਇੱਕ ਸਭ ਤੋਂ ਪਹਿਲਾ ਗਾਣਾ ਸੀ ਆਪਣਾ ਸੁਣ ਕੇ,
ਹੂੰ।
ਅੱਛਾ।
ਕੈਸੀ ਮੌਲਾ ਖੇਡ ਬਣਾਈ ਆਪ ਉਧੇੜੇ ਬੁਣ ਕੇ।
ਹੂੰ।
ਤੇ ਉਹਦਾ ਉਦੋਂ ਨਾ ਜਦੋਂ ਗਾਣਾ ਆਉਣਾ ਸੀਗਾ, ਉਦੋਂ ਸਾਡੇ ਮਹੱਲੇ ਰੌਲਾ ਪੈ ਗਿਆ ਵੀ ਜਿੰਮੀ ਦਾ ਗਾਣਾ ਆਉਣਾ, ਗਾਣਾ ਆਉਣਾ।
ਹਾਂ।
ਤੇ ਡੈਡੀ ਆਏ ਘਰੇ, ਮੈਨੂੰ ਨਾ ਬਾਹਰੋਂ ਕੁਛ ਸੁਣਨ ਨੂੰ ਮਿਲ ਰਿਹਾ, ਤੇ ਜੇ ਉਹ ਗੱਲ ਨਿਕਲੀ ਸੱਚ ਤੇ ਮੈਂ ਲੱਤਾਂ ਤੋੜਨੀਆਂ ਬਸ, ਹੋਰ ਕੁਛ ਨਹੀਂ ਕਰਨਾ।
ਹੂੰ। ਹਾਂ ਹਾਂ।
ਬਈ ਮੈਂ ਵੀ ਡਰ ਗਿਆ ਤੇ ਮੈਂ ਮੰਮੀ ਨੂੰ, ਮੰਮੀ ਹੁਣ ਮੈਂ ਕੀ ਕਰਾਂ, ਹੁਣ ਤਾਂ ਕੰਪਨੀ 'ਚ ਵੀ ਚਲਾ ਗਿਆ, ਹੁਣ ਗਾਣਾ ਵੀ ਆਊਗਾ।
ਹਾਂ।
ਮੈਂ ਕੋਈ ਨਹੀਂ ਤੇਰਾ ਗਾਣਾ, ਉਹੀ ਗੱਲ, ਗਾਣਾ ਆ ਗਿਆ ਬਈ। ਤੇ ਮੈਨੂੰ ਪਤਾ ਲੱਗ ਗਿਆ ਵੀ ਡੈਡੀ ਦੇ ਆਉਣ ਦਾ ਟਾਈਮ ਹੋ ਗਿਆ। ਮੈਂ ਤਾਂ ਜਾ ਕੇ ਨਾ ਉੱਤੇ ਪੌੜੀ ਚੜ੍ਹ ਕੇ ਤਾਂ ਜਾ ਕੇ ਲੁੱਕ ਕੇ ਬਹਿ ਗਿਆ ਮੈਂ, ਹਨਾ।
ਹਾਂ।
ਤੇ ਡੈਡੀ ਆਏ ਅੰਦਰ ਤੇ ਪਤਾ ਨਾ ਇਹਨੇ ਗੰਦ ਉਹੀ ਜਿਹੜੀ ਮੈਂ ਗੱਲ ਕਰਦਾ ਸੀ। ਤੇ ਜਦੋਂ ਬੋਲ ਬੋਲ ਕੇ ਬਹੁਤ ਬੋਲੀ ਗਏ ਤੇ ਮੰਮੀ ਬਾਅਦ ਚ ਨਾ ਕਹਿੰਦੇ ਚਲੋ ਐਂ ਕਰੋ, ਸੁਣ ਤਾਂ ਲਓ ਵੀ ਕੀਤਾ ਕੀ ਇਹਨੇ, ਵੀ ਕਈ ਵਾਰੀ ਤੁਹਾਨੂੰ ਪਸੰਦ ਹੀ ਆ ਜਾਂਦਾ ਵੀ ਚੰਗਾ ਹੋ ਜਾਂਦਾ।
ਹਾਂ। ਅੱਛਾ। ਹਾਂ। ਹੂੰ।
ਮੈਂ ਨਹੀਂ ਸੁਣਨਾ, ਪਹਿਲਾਂ ਤਾਂ ਨਹੀਂ ਸੁਣਨਾ ਜੀ, ਫਿਰ ਚਲੋ ਜੀ ਕੰਨ ਚ ਲਾਤਾ ਮੰਮੀ ਨੇ, ਕਹਿੰਦੇ ਯਾਰ ਸੁਣ ਕੇ ਦੇਖੋ।
ਹਾਂ। ਹਾਂ।
ਉਹ ਗਾਣਾ ਲੋਕ ਤੱਥ ਸੀਗਾ ਕਿਤੇ ਵਧੀਆ।
ਹਾਂ। ਹਾਂ।
ਤੇ ਜਦੋਂ ਸੁਣ ਲਿਆ, ਇੱਕ ਉਹ ਜਿਹੜਾ ਪੰਜਾਬੀ ਵਰਬ ਹਨਾ,
ਹਾਂ।
ਜਿਹੜੇ ਹਰ ਜਗ੍ਹਾ ਤੇ ਲੱਗਦਾ ਹੀ ਸ਼ੀ ਇਟ ਨੂੰ ਪੰਜਾਬੀ ਲਾਉਂਦੇ ਹੀ ਲਾਉਂਦੇ ਆ, ਉਹ ਬੋਲ ਕੇ ਕਹਿੰਦੇ ਗੰਦ ਪਾਉਂਦਾ ਫਿਰਦਾ।
ਹਾਂ।
2 ਮਿੰਟ ਬਾਅਦ ਅੰਦਰ ਗਏ, ਆਪਦਾ ਪੁਰਾਣਾ ਜਿਹਾ ਫੋਨ ਸੀ, ਇਹਦੇ 'ਚ ਕਿਵੇਂ ਪਊਗਾ ਇਹ? ਫਿਰ ਮੈਂ ਉੱਤੇ ਬੈਠਣ ਗਿਆ, ਮੈਂ ਲੈ ਵੀ ਹੁਣ ਹਰੀ ਝੰਡੀ ਮਿਲ ਗਈ ਆ, ਹੁਣ ਕੋਈ ਚੱਕਰ ਨਹੀਂ ਗਾ।
ਅੱਛਾ। ਹਾਂ, ਹੁਣ ਕੋਈ ਹਾਂ,
ਮੈਂ ਕਿਹਾ ਤੇ ਉਹ ਫਿਰ ਉਦੋਂ ਬਾਅਦ ਚੋਂ ਨਹੀਂ ਆਪਾਂ ਟਲੇ, ਉਦੋਂ ਬਾਅਦ ਚੋਂ ਬਸ ਓਕੇ ਹੁਣ।
ਉਦੋਂ ਬਾਅਦ ਚ ਫਿਰ ਚੱਲ ਸੋ ਚੱਲ।
ਹਾਂ, ਉਦੋਂ ਬਾਅਦ ਚ ਨਾ, ਹਾਂ, ਜਿਵੇਂ ਫਿਰ ਹਾਲਾਂਕਿ ਮੈਂ ਇੰਨਾ ਆਪਣਾ ਕੋਈ ਉਹ ਨਹੀਂ ਸੀਗਾ, ਇੰਨਾ ਸਰਕਲ ਨਹੀਂ ਸੀਗਾ। ਸਿੱਧੂ ਮੂਸੇਵਾਲੇ ਦੀ ਡੈਥ ਤੋਂ ਬਾਅਦ ਬਹੁਤ ਸਾਰੇ ਕਲਾਕਾਰਾਂ ਦੇ ਘਰ ਦੇ ਡਰ ਗਏ ਸੀਗੇ ਵੀ ਯਾਰ ਇਹ ਕੀ ਹੋ ਗਿਆ।
ਬਿਲਕੁਲ ਬਿਲਕੁਲ। ਹਾਂ। ਹੂੰ।
ਹੁਣ ਜਿਵੇਂ ਗਾਣਾ ਆਇਆ, ਡੈਡੀ ਨੇ ਕਰਿਆ, ਪੁੱਤ ਬਾਹਲਾ ਨਾ ਉਹ ਮੂਹਰੇ ਆਈ, ਬਾਹਲਾ ਨਾ ਅੱਗੇ।
ਅੱਛਾ।
ਮੈਂ ਡੈਡੀ ਟੈਨਸ਼ਨ ਨਾ ਲਓ ਤੁਸੀਂ, ਮੈਂ ਕਿਹਾ ਆਪਾਂ ਕੋਈ ਗੱਲ ਨਹੀਂ, ਕੋਈ ਸਹੀ ਹੋਊ, ਸਹੀ ਹੋਊ।
ਹੂੰ।
ਘਰ ਦੇ ਡਰਦੇ ਹੁੰਦੇ ਆ ਬਸ, ਹੋਰ ਨਹੀਂ।
ਘਰ ਦੇ ਡਰਦੇ ਰਹਿੰਦੇ ਆ,
ਓਕੇ।
ਹਾਂ, ਘਰ
ਘਰਦਿਆਂ ਤੋਂ ਡਰ ਲੱਗਦਾ ਜੀ।
ਅੱਛਾ, ਉਦੋਂ ਬਾਅਦ ਇਹ ਚੀਜ਼ਾਂ ਕਹਿਣ ਲੱਗ ਕੇ।
ਇਹ ਤਾਂ ਬਈ ਸਾਰੇ ਕਿਤੇ ਹੀ ਹੋ ਗਿਆ ਸੀਗਾ, ਭਾਵੇਂ ਕੋਈ ਦੁਕਾਨਦਾਰ ਵੀ ਆ, ਉਹਨਾਂ ਦੇ ਘਰ ਦੇ ਵੀ ਡਰਨ ਲੱਗ ਪਏ ਸੀਗੇ ਵੀ ਇਹ 4
ਬਿਲਕੁਲ।
ਨਾ ਹਾਲਾਤ।
ਪੈਸੇ ਵੱਧ ਕਮਾਉਣ ਲੱਗ ਪਿਆ ਜਾਂ ਚਾਰ ਕਿਸੇ ਮੂਹਰੇ ਨਾਮ ਆ ਗਿਆ ਤਾਂ ਤੈਨੂੰ ਫੋਨ ਆ ਜਾਣਾ।
ਹੂੰ। ਹੂੰ।
ਠੀਕ ਹੈ ਨਾ, ਇਹ ਤਾਂ ਹੈਗਾ ਹੀ ਹੈ, ਸਾਰੇ ਪੰਜਾਬ 'ਚ ਹੀ ਮਾਹੌਲ ਹੋਇਆ ਪਿਆ, ਸਭ ਨੂੰ ਪਤਾ ਹੈ।
ਜਦੋਂ ਬੈਂਕ 'ਚ ਹੁੰਦੇ ਆ, ਉੱਥੇ ਵੀ ਫਿਰ ਗਾਣੇ ਸੁਣਾਉਣੇ ਆ ਲੋਕਾਂ ਨੂੰ ਕਿ ਨਹੀਂ?
ਨਹੀਂ ਨਹੀਂ ਬਾਈ, ਬੈਂਕ 'ਚ ਨਾ ਮੈਂ ਤੁਹਾਨੂੰ
ਆਇਆ।
ਆਪਣੇ ਪਟਵਾਰੀ ਸੀਗੇ ਸੰਤ ਰਾਮ ਦਾਸੀ ਜੀ, ਤੇ ਕਹਿੰਦੇ ਵੀ ਜਦੋਂ ਜਾਂਦੇ ਸੀ ਦਫ਼ਤਰ 'ਚ ਤੇ
ਹਾਂ ਜੀ।
ਹੂੰ।
ਪਟਵਾਰ ਵਾਲੇ ਗਾਇਕੀ ਵਾਲਾ ਝੋਲਾ ਬਾਹਰ ਰੱਖ ਜਾਂਦੇ ਸੀ ਤੇ ਅੰਦਰ ਪਟਵਾਰੀ ਹੁੰਦੇ ਸੀ, ਤੇ ਜਦੋਂ ਬਾਹਰ ਆਉਂਦੇ ਸੀ ਤੇ ਝੋਲਾ ਬਾਹਰ ਤੇ ਪਟਵਾਰ ਖਾਨਾ ਅੰਦਰ ਛੱਡੇ ਆਉਂਦੇ ਸੀ।
ਅੱਛਾ। ਹੂੰ। ਅੰਦਰ। ਹਾਂ।
ਉਵੇਂ ਹੀ ਆਪਣਾ ਜਦੋਂ ਬੈਂਕ 'ਚੋਂ ਬਾਹਰ ਨਿਕਲ ਗਏ ਉਦੋਂ ਆਪਾਂ ਜਿੰਮੀ ਕੋਟਕਪੂਰਾ, ਤੇ ਜਦੋਂ ਬੈਂਕ ਦੇ ਅੰਦਰ ਆਏ ਤੇ ਉਦੋਂ ਆਪਾਂ ਬੈਂਕਰ ਆ।
ਹੂੰ। ਤੇ ਉਦੋਂ ਅੰਦਰ ਨਹੀਂ ਕਿ ਕਈ ਵਾਰੀ ਆਏ ਨੇ ਕੋਈ ਦਰਸ਼ਕ ਆ ਗਿਆ, ਕਹਿੰਦੇ ਬਾਈ ਸੁਣਾ ਦੇ ਇੱਕ, ਕੋਈ ਨਹੀਂ ਅੱਧਾ।
ਨਹੀਂ ਨਹੀਂ, ਐ ਨਹੀਂ ਕਹਿੰਦੇ ਆ ਕਿ ਐ ਨਹੀਂ ਕਹਿੰਦੇ, ਫੋਟੋ ਦਾ ਕਹਿੰਦੇ ਆ।
ਹਾਂ। ਹੂੰ
ਫਿਰ ਜੇ ਤਾਂ ਮੈਨੂੰ ਹਿਸਾਬ ਕਿਤਾਬ ਰਲੇ ਵੀ ਰਸ਼ ਘੱਟ ਹੈ, ਕਿਉਂਕਿ ਸਾਹਮਣੇ ਜਿਹੜੇ ਲੋਕ ਖੜੇ ਆ ਉਹ ਵੀ ਵਿਚਾਰੇ ਕੋਈ ਨਾ ਕੋਈ ਕੰਮ ਨੂੰ ਆਇਆ ਹੁੰਦਾ, ਕੋਈ ਐਮਰਜੈਂਸੀ 'ਚ ਆ, ਇੱਕ ਆਪਾਂ ਨੂੰ ਰੋਟੀ ਵੀ ਮਿਲਦੀ ਉੱਥੋਂ, ਹਨਾ।
ਹੂੰ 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 ਹੂੰ
ਫਿਰ ਮੈਂ ਉਹਨਾਂ ਨੂੰ ਕਿਵੇਂ ਨਾ ਕਿਵੇਂ ਤਰੀਕੇ ਨਾਲ ਜਾਂ ਕਹਿ ਕੇ ਵੀ ਖਿਚਾ ਲੈਂਦੇ ਆ ਬਾਈ, ਕਿਉਂਕਿ ਬੈਂਕ ਦੇ ਅੰਦਰ ਤਾਂ ਮਨਾਹੀ ਹੈ, ਤੇ ਕਈਆਂ ਨੂੰ ਫਿਰ ਕਈ ਪਿਆਰ ਨਾਲ ਸਮਝ ਵੀ ਜਾਂਦੇ ਆ ਆਰਾਮ ਨਾਲ, ਬਈ ਆਪ ਤੁਸੀਂ ਕੋਈ ਨਹੀਂ ਸ਼ਨੀ ਐਤਵਾਰ ਆਇਓ, ਆਪਾਂ ਆਰਾਮ ਨਾਲ ਆਪਾਂ ਗੱਲਬਾਤ ਕਰਾਂਗੇ।
ਹੂੰ। ਬਿਲਕੁਲ। ਹੂੰ ਹੂੰ।
ਫਿਰ ਐਂ ਕਰਕੇ ਟਾਲਣਾ ਪੈਂਦਾ ਫਿਰ।
ਅੱਛਾ, ਤੁਹਾਡੇ ਬੈਂਕ ਦਾ ਕਿੱਸਾ ਮੈਨੂੰ ਇੰਦਰਜੀਤ ਬਾਈ ਇੱਕ ਸੁਣਾਉਂਦਾ ਸੀ। ਇੰਦਰਜੀਤ ਬਾਈ ਕਹਿੰਦਾ ਵੀ ਬੰਦਾ ਦਿਆਲੂ ਬਹੁਤ ਆ, ਕਹਿੰਦਾ ਵੀ ਜੇ ਕੋਈ ਕੰਮ ਕਰੀ ਜਾਂਦਾ ਹੋਰ ਕਹਦੂ ਬਾਈ ਮੈਨੂੰ ਫੜਾ ਕੰਮ, ਮੈਂ ਕੰਮ ਫੜਦਾ। ਕਹਿੰਦਾ ਕੰਮ ਫੜ ਜ਼ਰੂਰ ਲੈਂਦਾ, ਪਰ ਉਦੋਂ ਬਾਅਦ ਕਹਿੰਦਾ ਖਾ ਆਪਦੇ ਖਾਨੇ 'ਚ ਰੱਖ ਕੇ ਕਹਿੰਦਾ ਮੁੜ ਤੁਰਿਆ ਆਉਂਦਾ ਹੈ, ਕਹਿੰਦਾ ਨਾ ਆਪ ਕਰਦਾ ਨਾ ਉਹਨੂੰ ਕਰਨ ਦਿੰਦਾ।
ਸਹੀ ਹੈ।
ਹੈਂ? ਕਿਉਂ?
ਇਹ ਸਾਰਿਆਂ ਦਾ ਕੰਮ ਫੜ ਕੇ ਬਈ ਇੱਕ ਤਾਂ ਹਵਾ ਕਰਦਾ ਸੀ ਨਾ ਬਾਈ, ਕਿੰਨਾ ਕੰਮ ਰਹਿ ਗਿਆ ਬਈ, ਆ ਪਿਆ ਲਿਆ ਯਾਰ ਮੈਂ ਕਰਾਂ, ਯਾਰ ਬੰਦਾ ਬੜਾ ਘੈਂਟ, ਜਾ ਕੇ ਹਾਲ ਥੱਲੇ ਨਾਲ ਉਹ ਬੰਦਾ ਚਾਰਾਂ ਦਿਨਾਂ ਬਾਅਦ, ਬਾਈ ਤੈਨੂੰ ATM ਦੇ ਕੇ ਗਿਆ ਸੀ ਯਾਰ, ਕਹਿੰਦਾ ATM ਆਇਆ ਹੀ ਨਹੀਂ।
ਹਾਂ
ਉਹ ਬੰਦਾ ਕਹਿੰਦਾ ਬਾਈ ਤੈਨੂੰ ਦਿੱਤਾ ਸੀ ਇਹਦਾ ਫਾਰਮ। ਮੈਂ ਕਿਹਾ ਯਾਰ ਪਤਾ ਨਹੀਂ। ਨਹੀਂ ਵੈਸੇ ਹੁਣ ਤਾਂ ਚਲੋ ਇਹ ਇਸ ਚੀਜ਼ 'ਚ ਵੀ ਸੁਧਾਰ ਕਰ ਲਿਆ ਮੈਂ ਹੁਣ।
ਹੈ ਨਾ, ਇਹ ਸ਼ੈਤਾਨੀ ਸੀ ਕੀ ਸੀ ਇਹ?
ਇੰਦਰਜੀਤ ਬਾਈ ਅੰਦਰਲੀਆਂ ਗੱਲਾਂ ਦੱਸੀ ਜਾਂਦਾ ਤੁਹਾਨੂੰ।
ਨਹੀਂ, ਇਹ ਸ਼ੈਤਾਨੀ ਸੀ ਕੀ ਸੀ?
ਸ਼ੈਤਾਨੀ ਨਹੀਂ ਸੀ ਬਾਈ, ਉਹ ਕਾਹਲੀ ਹੁੰਦੀ ਸੀ ਜਿਵੇਂ ਹਨਾ।
ਹਾਂ, ਤੇ ਫਿਰ ਇਹ ਕਾਹਦੀ ਕਾਹਲੀ ਆ ਭਰਾਵਾ, ਦੂਜੇ ਦਾ ਕੰਮ ਫੜ ਕੇ ਰੱਖਦਾ।
ਨਹੀਂ ਹੁਣ ਉਹ ਸੁਧਾਰ ਲਿਆ, ਉਹ ਹੁਣ ਸੁਧਾਰ ਲਿਆ, ਉਹ ਹੁਣ ਨਹੀਂ ਕੰਪਲੇਂਟ ਆਉਂਦੀ ਮੇਰੀ ਉਹ ਚੀਜ਼ ਦੀ।
ਹਾਂ,
ਉਹ ਹੁਣ ਮੈਨੂੰ ਕੋਈ ਕੰਮ ਹੀ ਨਹੀਂ ਦਿੰਦਾ ਆਪਦਾ।
ਆਪ ਹੀ ਸੁਧਰਨਾ,
ਤਸੱਲੀ ਕਰਾਤੀ ਸਾਰਾ ਦੀ।
ਹੁਣ ਸਭ ਨੂੰ ਪਤਾ ਲੱਗ ਗਿਆ, ਉਹ ਕਹਿੰਦੇ ਭਰਾਵਾ ਅਸੀਂ ਆਪੇ ਕਰ ਲਾਂਗੇ, ਇੱਕ ਦਿਨ ਲੇਟ ਹੋ ਜੂ ਕੋਈ ਚੱਕਰ ਵਾਲੀ ਗੱਲ ਨਹੀਂ, ਤੂੰ ਆਪਦਾ ਬੈਠਾ ਰਹਿ ਨਾਲ, ਤੂੰ ਆਪਦਾ ਕੰਮ ਕਰ ਲੈ, ਇੰਨਾ ਬਹੁਤ ਆ ਬਸ।
ਤੂੰ ਨਾ ਕਰ, ਆਪ ਦਾ ਹੀ ਕਰ ਲੈ। ਅੱਛਾ, ਮੈਂ ਨਾ ਇੱਕ ਬਾਈ ਮਿਊਜ਼ਿਕ ਡਾਇਰੈਕਟਰ ਦੀ ਇੰਟਰਵਿਊ ਇੱਕ ਵਾਰੀ ਕਰ ਰਿਹਾ ਸੀ, ਉਹਨੇ ਗੱਲ ਦੱਸੀ ਮੈਨੂੰ, ਜਿਵੇਂ ਤੁਸੀਂ ਵੀ ਗੱਲ ਕੀਤੀ ਕਿ ਇੱਕ ਦਾ ਗੀਤ ਕਿਹਦਾ ਹਿੱਟ ਹੁੰਦਾ, ਉਹਨੂੰ ਆਪਦਾ ਚਾਲ ਢਾਲ ਬਦਲਣੀ ਪੈਂਦੀ ਆ, ਆਪਦਾ ਰਹਿਣ ਸਹਿਣ ਸਾਰਾ ਬਦਲਣਾ ਪੈਂਦਾ।
ਹਾਂ
ਤਾਂ ਉਹਨੂੰ ਮੈਂ ਇੱਕ ਚੀਜ਼ ਪੁੱਛਿਆ, ਮੈਂ ਕਿਹਾ ਯਾਰ ਵੀ ਇੰਡਸਟਰੀ ਦੇ ਵਿੱਚ ਪੈਸਾ ਬਹੁਤ, ਹਾਲਾਂਕਿ ਨਾਮੀ ਮਿਊਜ਼ਿਕ ਡਾਇਰੈਕਟਰ ਆ, ਬੜਾ ਪੁਰਾਣਾ ਮਿਊਜ਼ਿਕ ਡਾਇਰੈਕਟਰ ਆ। ਮੈਂ ਉਹਨੂੰ ਪੁੱਛਿਆ, ਮੈਂ ਯਾਰ ਕਿ ਮਤਲਬ ਪੈਸਾ ਬਹੁਤ ਆ ਇੰਡਸਟਰੀ ਦੇ ਵਿੱਚ। ਉਹਨੇ ਮੈਨੂੰ ਇੱਕ ਗੱਲ ਕਹੀ, ਕਹਿੰਦਾ ਵੀ ਬਾਈ ਅਸਲ ਦੇ ਵਿੱਚ ਅਸੀਂ ਲਿਫਾਫਿਆਂ ਦੀ ਤਰ੍ਹਾਂ ਆ, ਸਾਨੂੰ ਦਿਖਾਵਾ ਕਹਿੰਦਾ ਬਹੁਤ ਜ਼ਿਆਦਾ ਕਰਨਾ ਪੈਂਦਾ, ਜੇ ਅੰਦਰੋਂ ਦੇਖੋ ਤਾਂ ਅੰਦਰੋਂ ਅਸੀਂ ਲਗਭਗ ਜਿਹੜੇ ਆ ਉਹ ਖੋਖਲੇ ਹੀ ਹੁੰਦੇ ਆ, ਬਹੁਤੇ ਜ਼ਿਆਦਾ ਨਹੀਂ ਹੁੰਦੇ।
ਬਹੁਤ ਜ਼ਿਆਦਾ ਖੋਖ ਵੀ ਬਿਲਕੁਲ ਸਹੀ।
ਕਿੰਨੀ ਕੁ ਸੱਚਾਈ ਆ?
ਬਾਈ ਕਰੋਨਾ ਵੇਲੇ ਨਾ ਸਭ ਦੀ ਧੂਸ ਨਿਕਲ ਗਈ ਸੀ, ਸਭ ਦੀ ਔਕਾਤ ਖੁੱਲ ਕੇ ਬਾਹਰ ਆ ਗਈ ਸੀ, ਕੌਣ ਕਿੰਨੇ ਪਾਣੀ 'ਚ ਆ।
ਹੂੰ ਹੂੰ ਹੂੰ
ਗੱਡੀਆਂ ਦੀਆਂ ਕਿਸ਼ਤਾਂ ਭਰਨ ਨੂੰ ਪੈਸੇ ਨਹੀਂ ਸੀ ਸਿੰਗਰਾਂ, ਵੱਡੇ ਵੱਡੇ ਕਹਿੰਦੇ ਘੁੰਮਦੇ ਸਿੰਗਰਾਂ ਕੋਲ।
ਹੂੰ
ਹਾਂ, ਵੀ ਇੰਨੇ ਮਤਲਬ ਕਿ ਉਹ ਆ ਗਏ ਸੀਗੇ, ਕਿਉਂਕਿ ਪ੍ਰੋਗਰਾਮ ਚੱਲਣਗੇ, ਆਈ ਚਲਾਈ ਚੱਲ, ਆਈ ਚਲਾਈ ਤੇ ਹੈ।
ਬਿਲਕੁਲ ਆਊਗਾ ਆਈ ਚਲ। ਹਾਂ।
ਜੇ ਕਿਤੇ ਬਿਮਾਰ ਹੋ ਗਿਆ ਬੰਦਾ, ਕੋਈ ਪ੍ਰੋਬਲਮ ਆ ਗਈ, ਉਹ ਗੈਪ ਪੈ ਗਿਆ ਕੰਮ ਤੇ, ਉਹਦੇ 'ਚ ਬੰਦਾ ਖਤਮ।
ਹੂੰ ਹੂੰ
ਕਿਉਂ ਮਰਦੇ ਆ ਬਈ ਫੁੜਕ ਫੁੜਕ ਕੇ ਨਸ਼ਿਆਂ ਦੇ ਵਿੱਚ ਜਾਂ ਉਹਦੇ ਵਿੱਚ?
ਹੂੰ ਹੂੰ
ਆਹੀ ਗੱਲ ਆ।
ਇੱਕ ਬਾਈ ਇੱਕ ਗੱਲ ਹੋਰ ਵੀ ਹੈ, ਕੁਛ ਇਹ ਵੀ ਨਹੀਂ ਲੱਗਦਾ ਕਿ ਲੋਕ ਵੀ ਹੁਣ ਦੇਖਦੇ ਆ ਵੀ ਜੇ ਗਾਇਕ ਫਾਰਚੂਨਰ ਚ ਉਤਰਿਆ ਜਾਂ ਉਸ ਤੋਂ ਉਤਲੀਆਂ ਗੱਡੀਆਂ ਚ ਉਤਰਿਆ ਹੈਗਾ, ਵੀ ਹੁਣ ਉਦੋਂ ਤਾਂ ਕੋਈ ਲੈਵਲ ਹੀ ਹੈ ਨਹੀਂ ਉੱਤੇ ਦਾ, ਤਾਂ ਉਹ ਗਾਇਕ ਦਾ ਕੋਈ ਮਤਲਬ ਸਟੈਂਡਰਡ ਆ ਯਾਰ, ਕੋਈ ਵਾਕਈ ਹੈਗਾ।
ਹੂੰ
ਤੇ ਜੇ ਕੋਈ ਮਤਲਬ ਮਾਤੜ ਕੋਈ ਛੋਟੀ ਗੱਡੀ 'ਚ ਆ ਗਿਆ, ਉਹ ਯਾਰ ਇਹ ਕੀ ਹੋਊਗਾ, ਇਹ ਵੀ ਨਹੀਂ ਲੱਗਦਾ ਨਹੀਂ।
ਬਿਲਕੁਲ ਸਹੀ। ਕਈ ਤਾਂ ਕੀ ਕਰਦੇ ਆ, ਸਿਰਫ ਆਪਦੇ ਇੰਸਟਾਗ੍ਰਾਮ ਵਿਊਆਂ ਵਾਸਤੇ, YouTube ਵਿਊਆਂ ਵਾਸਤੇ ਗੱਡੀ ਲੈ ਲੈਣਗੇ।
ਹੂੰ ਹੂੰ
ਦਿੱਲੀ ਜੋ ਮਰਜ਼ੀ ਲੈ ਚਲੋ, ਦਿੱਲੀ 'ਚ ਸਾਰੀਆਂ ਗੱਡੀਆਂ ਖੜੀਆਂ ਹੁੰਦੀਆਂ, ਗੱਡੀ ਲੈ ਲਈ, ਚੌਥੇ ਦਿਨ ਵੇਚਤੀ, ਸਿਰਫ ਵੀਡੀਓ ਪਾਉਣ ਵਾਸਤੇ ਗੱਡੀ ਲੈ ਲਈ।
ਬਿਲਕੁਲ ਬਿਲਕੁਲ। ਹੂੰ
ਆਪਾਂ ਨੂੰ ਐਂ ਲੱਗਦਾ ਯਾਰ ਇੱਥੇ ਤਾਂ ਪੈਸਾ ਹੀ ਬਹੁਤ ਹੈ, ਇਹਨੇ ਤਾਂ ਆਹ ਗੱਡੀ।
ਹਾਂ
ਤੇ ਜਦੋਂ ਮੈਂ ਮੰਨ ਲਓ ਕਈ ਸਿੰਗਰ ਵੀ ਇਹੋ ਜਿਹੇ, ਉਹਨਾਂ ਘਰੇ ਗਿਆ ਬਈ ਤੇਰੀ ਉਹ ਗੱਡੀ, ਉਹ ਤਾਂ ਬਈ ਵੇਚਤੀ ਸੀ, ਮੈਂ ਕਦੋਂ ਦੀ ਵੇਚਤੀ ਸੀ।
ਹਾਂ
ਤੇ ਆਪ ਜਮਾਂ ਨਾਰਮਲ ਗੱਡੀ ਤੇ ਆ ਵੀ, ਉਹ ਵੀ ਜਿਹੜੀ ਗੱਡੀ ਲਿੱਤੀ ਸੀ ਉਹਦੇ ਸਾਹਮਣੇ ਫੋਰਚੂਨਰ ਨਾਰਮਲ ਗੱਡੀ ਲੱਗਦੀ ਆ, ਆਪ ਫੋਰਚੂਨਰ ਤੇ ਹੀ ਆ ਉਵੇਂ ਹੀ, ਠੀਕ ਹੈ।
ਹੂੰ ਬਿਲਕੁਲ। ਹੂੰ
ਤੇ ਲੋਕਾਂ ਦੇ ਜਵਾਕ ਘਰੇ ਬਰਬਾਦ ਕਰੀ ਜਾਂਦੇ ਬੈਠੇ ਵੀ ਅਸੀਂ ਤਾਂ ਜੀ ਆਹ ਲੈ ਲਈ ਗੱਡੀ, ਅਸੀਂ ਤਾਂ ਆਹ ਲੈ ਲਈ ਗੱਡੀ, ਅਸੀਂ ਤਾਂ ਆਹ ਲੈ
ਹੂੰ
ਹੂੰ
ਲਈ। ਇਹ ਮੈਨੂੰ ਪਰਮੀਸ਼ ਵੀਰਾ ਦੱਸਦਾ ਹੁੰਦਾ ਵੀ ਇਹ ਸਭ ਦਿਖਾਵਾ
ਹੂੰ ਹੂੰ
ਦਿਖਾਵਾ
ਇਹ ਚੀਜ਼ਾਂ ਦਾ। ਇਹ ਇੱਥੇ ਵਾਕਿਆ ਲਿਫਾਫੇ ਆ ਬਈ, ਵਾਕਿਆ ਲਿਫਾਫੇ।
ਹੂੰ
ਇਹ ਲਿਫਾਫਿਆਂ ਤੇ ਪਿੰਨ ਵੱਜਿਆ ਸੀਗਾ ਕਰੋਨਾ ਵੇਲੇ,
ਕਰੋਨਾ ਦਾ।
ਹੂੰ
ਠੀਕ ਹੈ। ਤੁਸੀਂ ਨਾ ਕੱਢ ਕੇ ਵੇਖਿਓ, ਕਰੋਨਾ ਵੇਲੇ ਬਹੁਤ ਸਾਰੇ ਸਿੰਗਰਾਂ ਦੀ, ਇੱਕ ਸਿੰਗਰਾਂ ਦੀ ਤਾਂ ਵਾਇਰਲ ਵੀ ਹੋਈ ਸੀ, ਦੋ ਬੰਦਿਆਂ ਦੀ ਆਪਸ 'ਚ ਗੱਲ ਕਰੀ ਜਾਂਦਾ, ਕਹਿੰਦਾ ਬਈ ਯਾਰ ਹੁਣ ਤਾਂ ਯਾਰ ਗੱਡੀ ਦੇ ਪੈ, ਉਹਦੀ ਗੱਡੀ ਉਹਨੇ ਵਿਆਹਾਂ 'ਚ ਚਲਾਈ ਆਪਦੀ ਗੱਡੀ।
ਹੂੰ ਆਡੀਓ। ਓਕੇ।